ਪਰ ਪਿੱਛੇ ਵੀ ਜਾਣਾ ਪਊਗਾ ਕਿ ਕਿਉਂ ਲੋੜ ਪੈ ਗਈ? ਇੰਨੇ ਸਾਲਾਂ 'ਚ ਰੋੜੇ ਨਹੀਂ ਮਾਰੇ ਕਦੀ ਉਹਨੇ, ਅੱਜ ਹੀ ਕਿਉਂ ਰੋੜੇ ਮਾਰੇ ਜੀ? ਬਾਪੂ ਜੀ ਉਹਨੂੰ ਕਰਦੇ ਪ੍ਰਵੋਕ ਗਲੀ ਗੁਆਂਢ ਵਾਲੇ, ਬਹੁਤ ਗੰਦਾ ਮਜ਼ਾਕ ਕਰਦੇ ਆ। ਇਹਨੂੰ ਤੁਸੀਂ ਬੁਲਾ ਲਓ, ਪੁੱਛ ਲਓ, ਇੱਥੇ ਨਾਲ ਹੀ ਆ, ਕਿਉਂਕਿ ਉਹ ਪਹਿਲਾਂ ਰਿਹਾ, ਉਹ
ਉਹਦੇ ਕਿੱਡਾ ਮੰਦਾ ਹਾਲ ਹੋਇਆ,
ਪਤਾ ਮੈਨੂੰ ਸਾਰੇ
ਉਹ ਲੈ ਗਏ ਸੀ ਉਹਨੂੰ,
ਕਿੱਥੇ ਗਿਆ?
ਜਾਣਦੇ ਉਹਨੂੰ ਸਾਰੇ, ਤੇ ਕੌਣ ਨਹੀਂ ਜਾਣਦਾ ਉਹਨੂੰ?
ਉਹਨੂੰ ਲੈ ਗਏ ਸੀ। ਹੁਣ ਉਹਨੂੰ ਉਸ ਕੁੜੀ ਨਾਲ ਜੋੜ ਕੇ ਬਹੁਤ ਗੰਦਾ ਮਜ਼ਾਕ ਕਰਦੇ ਆ, ਜਦ ਕਿ ਉਹਨੂੰ ਭੈਣ ਕਹਿੰਦਾ ਸੀ।
ਲਿਆਓ ਇਹਨੂੰ।
ਤੇ ਸੁਭਾਵਿਕ ਆ, ਬੰਦਾ ਪਜਲ ਜਾਂਦਾ ਜਦੋਂ ਬਾਰ-ਬਾਰ ਬਾਰ-ਬਾਰ ਪ੍ਰਵੋਕ ਕਰੋਗੇ।
ਸੋਨੀ ਮਾਣਾ
ਤੇ ਉਹ ਪ੍ਰੋਵੋਕੇਸ਼ਨ ਜਿਹੜੀ ਸੀ, ਉਹਦਾ ਜਵਾਬ ਸੀ ਉਹ ਇੱਟਾਂ ਰੋੜੇ ਚਲਾਏ ਇਹਨੇ। ਠੀਕ, ਉਹ ਤਾਂ ਮੰਨਦੇ ਹਾਂ ਅਸੀਂ ਵੀ ਜੋ ਕਾਨੂੰਨ ਤੌਰ ਤੇ ਗਲਤ ਸੀ, ਪਰ ਕਾਰਨ ਤਾਂ ਸੀ ਨਾ ਪਿੱਛੇ ਕੋਈ ਵੀ। ਜੇ ਮੁਲਾਜ਼ਮਾਂ ਦਾ ਫਰਜ਼ ਬਣਦਾ ਸੀ ਵੀ ਭਾਈ ਤੂੰ ਕਿਉਂ ਚਲਾਏ ਇੱਟਾਂ ਰੋੜੇ? ਤੁਸੀਂ ਜਾ ਕੇ ਉਹਨੂੰ ਜਾਂਦਿਆਂ ਗੱਲ ਨਹੀਂ ਪੁੱਛੀ, ਬਾਤ ਨਹੀਂ ਪੁੱਛੀ ਨਾ, ਤੁਹਾਡੇ ਬੰਦਾ ਜਾ ਕੇ ਉਹਨੂੰ ਧੂਕ ਕਰਨੀ ਸ਼ੁਰੂ ਕਰਤੀ, ਹੱਥੋਂ ਪਾਈ ਹੋਈ। ਮੈਂ ਤਰੀਕੇ ਦੇ ਨਾਲ, ਬਰੂਟਲ ਤਰੀਕੇ ਨਾਲ, ਇਹ ਤਾਂ ਫਿਰ ਆਪਾਂ ਆਪਣੀ ਛਵੀ ਖਰਾਬ ਕਰਨ ਵਾਲੀ ਗੱਲ ਹੈ ਜੀ।
ਤਰੀਕਾਕਾਰ ਹੀ ਗਲਤ ਆ ਬਿਲਕੁਲ ਹੀ।
ਇਹ ਤਾਂ ਸਗੋਂ ਪੁਲਿਸ ਦੀ ਛਵੀ ਖਰਾਬ ਹੋਈ ਇਹ ਚ।
ਹੋਈ ਆ, ਪਤਾ ਹੀ ਹੈ।
ਫਿਰ ਦੂਸਰੀ ਗੱਲ ਜਿਹੜੀ ਕਹਿੰਦੇ ਸਸਪੈਂਡ ਕਰਤੇ, ਭਾਜੀ ਉਹ ਤਾਂ ਅ, ਕ- ਤੁਹਾਡਾ ਹੈਗਾ ਵਾ ਉਹ ਚ- ਚੰਦ ਸਮੇਂ ਵਾਸਤੇ, ਉਹ ਤਾਂ ਬਹਾਲ ਹੋ ਜਾਣੇ। ਸਸਪੈਂਡ ਤਾਂ ਕੋਈ ਏਡਾ ਵੱਡਾ ਇਸ਼ੂ ਨਹੀਂ, ਡਿਸਮਿਸ ਕਰੋ, ਉਹਨਾਂ ਨੂੰ ਪਤਾ ਲੱਗੇ ਵੀ ਅਸੀਂ ਗਲਤੀ ਕੀਤੀ ਆ।
ਕੇਸ ਨਾਲੇ ਕਿੱਦਾਂ ਪੱਟੇ ਇਹਨਾਂ ਨੇ।
ਤੇ ਬਾਕੀ ਜਿਹੜਾ ਕੇਸਾਂ ਦਾ ਵਾ ਜੀ, ਉਹ ਅਸੀਂ ਤੁਹਾਨੂੰ ਇਹਦੇ ਵੱਲੋਂ ਕੰਪਲੇਂਟ ਦਿੰਦੇ ਆ।
ਤੁਸੀਂ ਦੋ ਜੀ ਲਿਖਤੀ ਦੋ, ਅਫਸਰ ਆਉਂਦੇ, ਮੈਂ ਅਫਸਰਾਂ ਨਾਲ ਗੱਲ ਕਰ ਦੂੰਗਾ ਜਿਹੜੀ ਕੋਈ ਕਾਰਵਾਈ ਬਣਦੀ ਆ ਆਪਾਂ ਕਰਾਂਗੇ।
ਹਾਂ, ਤੇ ਆਪ ਜੀ ਨਾਲੇ ਅਫਸਰਾਂ ਨੇ ਕਿਹਾ ਤੁਹਾਡਿਆਂ ਨੇ।
ਕੰਪਲੇਂਟ ਲਿਖ ਦਿਓ ਨਾ, ਆਪਾਂ ਐਫ ਆਈ ਆਰ ਦਰਜ
ਮੈਨੂੰ ਪਤਾ ਆ।
ਹਾਂ।
ਇਹ ਤੇ ਗੈਰ ਸਿੱਖ ਦਾ ਵੀ ਹਿਰਦਾ ਵਲੂੰਧਰ ਦਾ ਵੇਖ।
ਕਰਾ ਦੋ ਨਾ, ਐਫ I R ਲਿਖ ਦਿਓ।